ਚੁਸਕੀਆਂ ਲੈ ਕੇ ਚਾਹ ਪੀਣ ਵਾਲੇ ਸਾਵਧਾਨ ਹੋ ਜਾਣ ਇਹ ਖੁਲਾਸਾ ਵੇਖ ਕੇ ਤਾਂ ਤੁਸੀਂ ਵੀ ਹੈਰਾਨ ਰਹਿ ਜਾਓਗੇ ਇੱਕ ਵਾਰ ਪੂਰੀ ਵੀਡੀਓ ਜ਼ਰੂਰ ਵੇਖ ਲੈਣਾ ਕੋਆਪਰੇਟਿਵ ਮਾਰਕੀਟਿੰਗ ਕਮ ਪ੍ਰੋਸੈਸਿੰਗ ਸੁਸਾਇਟੀ ਦੇ ਅੰਦਰ ਵੱਡੇ ਸਕੈਮ ਦਾ ਪਰਦਾਫਾਸ਼ ਹੋਇਆ ਲੱਖਰਪਈ ਦੀ ਚਾਹ ਪੱਤੀ ਜੋ ਕਿ ਜ਼ਹਿਰ ਬਣ ਗਈ ਹੈ ਤੇ ਕੱਪੜੇ ਧੋਣ ਵਾਲਾ ਸਰਫ ਖੁਦ ਖਰਾਬ ਹੋ ਗਿਆ ਜੀ ਹਾਂ ਇਹ ਖੁਲਾਸਾ ਉਸ ਵਕਤ ਹੁੰਦਾ ਜਦ ਦੜਬਾਦੀ ਕੋਆਪਰੇਟਿਵ ਮਾਰਕੀਟਿੰਗ ਕਮ ਪ੍ਰੋਸੈਸਿੰਗ ਸੁਸਾਇਟੀ ਦੇ ਮੈਨੇਜਰ ਬਲਵਿੰਦਰ ਸਿੰਘ ਨੂੰ ਕਮੇਟੀ ਦੇ ਅੰਦਰ ਪਏ ਸਟੋਕ ਦਾ ਚਾਰਜ ਦੇਣਾ ਸੀ ਬਲਵਿੰਦਰ ਸਿੰਘ ਨੇ ਸਟੋਕ ਰੂਮ ਦਾ ਜਿੰਦਰਾ ਤੋੜਵਾ ਕੇ ਕੈਮਰੇ ਮੂਰੇ ਖੁਲਾਸਾ ਕੀਤਾ ਕਿ ਲੱਖਰਪਈ ਦਾ ਪਿਆ ਰਾਸ਼ਨ ਗਲ ਸੜ ਰਿਹਾ ਹੈ ਇਸ ਵਿੱਚੋਂ ਮੁਸ਼ਕ ਮਾਰ ਰਿਹਾ ਜਦ ਵੇਖਿਆ ਗਿਆ ਤਾਂ ਸਾਰੇ ਸਮਾਨ ਦੀ ਮਿਆਦ ਲੰਘ ਚੁੱਕੀ ਸੀ ਬੋਰੀਆਂ ਦੇ ਵਿੱਚ ਬੰਦ ਚਾਪਤੀ 2023 ਦੀ ਸੀ ਕਪੜੇ ਧੋਣ ਵਾਲਾ ਸਿਰਫ ਉਸ ਦੀ ਮਿਤੀ ਸਤੰਬਰ 2021 ਲਿਖੀ ਹੋਈ ਸੀ ਯਾਨੀ ਕਿ ਤਿੰਨ ਤੋਂ ਚਾਰ ਸਾਲ ਪੁਰਾਣਾ ਸਟਾਕ ਨਵੇਂ ਮੈਨੇਜਰ ਤੇ ਥੋਪਿਆ ਜਾ ਰਿਹਾ ਸੀ ਬਲਵਿੰਦਰ ਸਿੰਘ ਨੇ ਮੰਗ ਕੀਤੀ ਕਿ ਮੈਂ ਚਾਰਜ ਤਾਂ ਹੀ ਸੰਭਾਲਾਂਗਾ ਜੇਕਰ ਪਿਛਲਾ ਹਿਸਾਬ ਕਲੀਅਰ ਕਰਕੇ ਦੇਵੋਗੇ ਚੌਧਰੀ ਬਲਵਿੰਦਰ ਸਿੰਘ ਨੇ ਮੰਗ ਕੀਤੀ ਹੈ ਕਿ ਮੈਂ ਤਾਂ ਹੀ ਚਾਰਜ ਸੰਭਾਲਾਂਗਾ ਜੇਕਰ ਮਹਿਕਮੇ ਦਾ ਪਿਛਲਾ ਹਿਸਾਬ ਕਲੀਅਰ ਕਰਕੇ ਦੇਵੋਗੇ ਉਧਰ ਪੁਰਾਣੇ ਮੈਨੇਜਰ ਨੇ ਖੁਦ ਮੰਨਿਆ ਕਿ ਸਾਰੇ ਸਮਾਨ ਦੀ ਮਿਆਦ ਲੰਘ ਚੁੱਕੀ ਹੈ ਇਹ ਵਰਤਨਯੋਗ ਨਹੀਂ ਹੈ ਉਧਰ ਸੰਸਦ ਦੇ ਇਨਸਪੈਕਟਰ ਦਾ ਕਹਿਣਾ ਹੈ ਕਿ ਮਾਮਲਾ ਸੀ ਉੱਚ ਅਧਿਕਾਰੀਆਂ ਦੇ ਧਿਆਨ ਦੇ ਵਿੱਚ ਲਿਆ ਦਿੱਤਾ ਲਿਖਤੀ ਵੀ ਪੇਸ਼ ਦਿੱਤਾ ਗਿਆ ਉਹਨਾਂ ਨੇ ਕਿਹਾ ਕਿ ਇਹ ਸਮਾਨ ਪਿਛਲੇ ਲੰਬੇ ਸਮੇਂ ਤੋਂ ਹੀ ਕਮਰੇ ਦੇ ਵਿੱਚ ਬੰਦ ਪਿਆ ਸੜ ਰਿਹਾ ਸੀ ਇਸ ਦਾ ਕਾਰਨ ਕੀ ਹੈ ਇਹ ਤਾਂ ਉੱਚ ਅਧਿਕਾਰੀ ਹੀ ਦੱਸ ਸਕਦੇ ਨੇ ਪਰ ਹੁਣ ਵੇਖਣਾ ਹੀ ਹੋਏਗਾ ਕਿ ਤਕਰੀਬਨ 33 ਲੱਖ ਦੀ ਖਰਾਬ ਸਮਗਰੀ ਦਾ ਜ਼ਿੰਮੇਵਾਰ ਕੌਣ ਨਿਕਲੇਗਾ ਕਿਸ ਦੀ ਮਿਲਿ ਪੁਗਤ ਹੋ ਸਕਦੀ ਹੈ ਜਾਂ ਫਿਰ ਉੱਚ ਅਧਿਕਾਰੀ ਇਸ ਮਾਮਲੇ ਨੂੰ ਹੋਰ ਮਾਮਲਾ ਵਿਵੰਗ ਠੰਡੇ ਬਸਤੇ ਦੇ ਵਿੱਚ ਪਾ ਦੇਣਗੇ ਹਾਲਾਂਕਿ ਹੁਣ ਇਹ ਸਾਰਾ ਮਾਮਲਾ ਤੱਜ ਜਨਤਾ ਦੇ ਸਾਹਮਣੇ ਹੀ ਉਜਾਗਰ ਹੋਵੇਗਾ ਕੀ ਨਾਮ ਤੁਹਾਡਾ ਹੋਰ ਕੀ ਜੌਬਾ ਤੁਹਾਡਾ ਮਲਵਿੰਦਰ ਸਿੰਘ ਜੀ ਹਾਂ ਜੀ ਮੇਰੇ ਕੋਲ ਐਡੀਸ਼ਨਲ ਚਾਰਜ ਆ ਜੀ ਕਿੱਥੇ ਦਾ ਜੀ ਗਣਪਾਸੇ ਐਮਐਸ ਮਾਰਕੀਟ ਵਿੱਚ ਛੜੀਦਾ ਜੀ ਇਹ ਕੀ ਮਾਲ ਜਿਹੜਾ ਅੱਜ ਤੁਸੀਂ ਇਹ ਬੁਲਾਇਆ ਗਿਆ ਮਾਲ ਦਿਖਾਇਆ ਕਿਸ ਤਰ੍ਹਾਂ ਦੀ ਕੰਡੀਸ਼ਨ ਵਾਲੇ ਮਾਲ ਦੀ ਕੀ ਕਹਿਣਾ ਚਾਹੋਗੇ ਤੁਸੀਂ ਇਹ ਵੀ ਜੀ ਚਾਹ ਤੇ ਸਰਫ ਹੈ ਜੀ ਬਾਕੀ ਹੋਰ ਸਮਾਨ ਹੈ ਜੀ ਤੇ ਇਹ तकरीबन 2 ਸਾਲ ਪਹਿਲਾਂ ਖਰੀਦਾ ਗਿਆ ਸੀਗਾ ਇਹ ਸਮਾਨ ਹੈ ਜਿਹੜਾ ਨਾਂ ਲੱਗਣ ਜਾਊਗਾ ਜੀ ਇਹ ਜਿਹੜੀ ਚਾਹ ਜੀ ਜ਼ਹਿਰ ਬਣੀ ਪਈ ਹੈ ਤੇ ਤੇ ਹੁਣ ਮੈਨੂੰ ਇਹ ਸਮਾਨ ਸਾਮਣ ਲਈ ਕਿਹਾ ਜਾ ਰਿਹਾ ਹੈ ਅੱਜ ਅੱਜ ਦੇ ਇੱਥੇ ਦਾ ਚਾਰਜ ਸਾਨੂੰ 11 ਮਹੀਨੇ ਹੋ ਗਏ ਜੀ 2 28 10 2024 ਨੂੰ ਮੈਂ ਜੁਆਇਨ ਕੀਤਾ ਮੈਨੂੰ ਆਰਡਰ ਹੋਏ ਸੀਗੇ ਮੇਰੇ ਪਰ ਮੈਨੂੰ ਹੁਣ ਤੱਕ ਇਸ ਰਿਕਾਰਡ ਦਾ ਤੇ ਸਟਾਕ ਦਾ ਚਾਰਜ ਨਹੀਂ ਦਿੱਤਾ ਗਿਆ ਮੈਂ ਤਾਂ ਹੀ ਬੇਨਤੀ ਕਰਦਾ ਵੀ ਜਿਹੜਾ ਜੋ ਵੀ ਸਮਾਨ ਮਾੜਾ ਹੈ ਨੂੰ ਬਕਾਇਆ ਰਹਿੰਦਾ ਹੈ ਬਣਦਾ ਹੈ ਉਹ ਭਰਿਆ ਜਾਵੇ ਤੇ ਮੈਨੂੰ ਸਟਾਕ ਦਾ ਚਾਰਜ ਦੋਆਏਗਾ ਇਹਦੀ ਕੰਡੀਸ਼ਨ ਕਹੇਗੀ ਸਮਾਨ ਦੀ ਸਮਾਨ ਦੀ ਕੰਡੀਸ਼ਨ ਹਾਲਤ ਬਹੁਤ ਮਾੜੀ ਹੈ ਜੀ ਇਹੇ ਨਾ ਲੱਗਣ ਜੋਗਾ ਜੀ ਡੇਟ ਵਗੈਰਾ ਐਕਸਪਾਇਰ ਹੈ ਜੀ ਜਾਂ ਕਿਸੇ ਦੇ ਮੇਰੇ ਆਉਣ ਤੋਂ ਪਹਿਲਾਂ ਇਹ ਸਮਾਨ 22 ਤੇ ਦੇ ਵਿੱਚ ਖਰੀਦਿਆ ਗਿਆ ਜੀ ਪਹਿਲਾ ਸਭਾ ਦੇ ਜੋ ਕੋਰੇ ਪ੍ਰਚਾਰਕ ਸੀ ਤੇ ਜਾਂ ਮੈਨੇਜਰ ਸੀ ਪਰਮਿੰਦਰ ਸਿੰਘ ਸਾਹਿਬ ਦਾ ਇਹਨਾਂ ਵੱਲੋਂ ਖਰੀਦਿਆ ਗਿਆ ਸੀਗਾ ਤੇ ਜਦੋਂ ਪਹਿਲਾਂ ਕਿਹਦੀ ਬਿਊਟੀ ਸੀ ਸਾਹਿਬ ਦਾ ਆਹ ਪਰਮਿੰਦਰ ਸਿੰਘ ਜੀ ਸੀ ਐਮ ਐਸ ਪਿਊਟ ਲੋਹੜੀਪੁਰ ਤੋਂ ਸਕੱਤਰ ਜੀ ਤੇ ਹੁਣ ਤੁਸੀਂ ਕੀ ਮੰਗ ਕਰਦੇ ਹੋ ਅਸੀਂ ਮੰਗ ਕਰਦੇ ਹਾਂ ਵੀ ਜੋ ਜੋ ਇਹ ਸਭਾ ਨੂੰ ਚਲਾਉਣ ਵਾਸਤੇ ਸਾਰੇ ਹਾਲਤ ਨੂੰ ਦੇਖਦੇ ਹੋਏ ਅਸੀਂ ਇਹ ਜਿਹੜੇ ਬਾਕੀ ਪਹਿਲਾਂ ਵਾਲੇ ਪੈਸੇ ਨੇ ਉਹ ਭਰੇ ਜਾਣ ਜੋ ਵੀ ਪੈਸਾ ਬਣਦਾ ਹੈ ਉਹ ਪੈਸੇ ਭਰਾ ਕੇ ਮੈਨੂੰ ਸਾਰਾ ਕਲੀਅਰ ਕਰਕੇ ਸਟਾਕ ਦਿੱਤਾ ਜਾਵੇ ਰਿਕਾਰਡ ਦਿੱਤਾ ਜਾਵੇ ਕਿੰਨੀ ਅਮਾਉਂਟ ਦਾ ਮਾਲ ਲੱਗਦਾ ਜੀ ਤੁਹਾਨੂੰ ਜਿਹੜਾ ਐਕਸਪਾਇਰ ਦੱਸ ਰਹੇ ਸੀ ਤਕਰੀਬਨ 33 34 ਲੱਖ ਦਾ ਸਟਾਕ ਹੈ ਜੀ ਸਾਰਾ ਖਤਮ ਹੋ ਗਈ ਸਾਰਾ ਹਾਂਜੀ ਟੋਟਲ ਜੋ ਬਕਾਇਆ ਮਤਲਬ ਜੋ ਬਣਦਾ ਸਾਡੀ ਤੇ ਰਿਪੋਰਟ ਦੇ ਅਨੁਸਾਰ ਤੁਹਾਡੇ ਮਤਲਬ ਕੀ ਲੱਗਦਾ ਜੀ ਵਰਤੋਂ ਯੋਗ ਨਹੀਂ ਹੈਗਾ ਤੁਹਾਨੂੰ ਹਾਂਜੀ ਮਾਲ ਹੈ ਜਿਹੜਾ ਵਰਤੋਂ ਯੋਗ ਨਹੀਂ ਹੈ ਤਾਂ ਜੀ ਚਾਹ ਮੋਸਕ ਮਾਰ ਲੱਗ ਰਹੀ ਹੈ ਇਹਦੇ ਵਿੱਚੋਂ ਇਹ ਇਹ ਤਾਂ ਮਤਲਬ ਬਹੁਤ ਹੀ ਮਾੜੀ ਹਾਲਤ ਦਾ ਸਟਾਕ ਹੈ। ਪ੍ਰਭਾਗ ਨੂੰ ਚੈੱਕ ਨਹੀਂ ਕਰਵਾਇਆ ਗਿਆ ਜੀ। ਪ੍ਰਭਾਗ ਨੇ ਚੈੱਕ ਨਹੀਂ ਕੀਤਾ। ਪ੍ਰਭਾਗ ਦਾ ਅੱਜ ਜਿਹੜਾ ਸਾਫਕਾ ਸਖਤ ਸਖਤਰ ਨਿਊਟਨ ਹੋਲੀ ਖੁਰਦਾ ਸਾਫਕਾ ਮੈਨੇਜਰ ਆ ਜੀ ਉਹਨੇ ਜਿੰਦਾ ਤੋੜਿਆ ਗਿਆ ਅੱਜ ਹੀ ਇਹ ਸਟਾਕ ਦੇਖਿਆ ਗਿਆ। ਅੱਜ ਹੀ ਦੇਖਿਆ ਗਿਆ। ਹਾਂ ਜੀ। ਇਹ ਮੈਂ ਮੈਂ ਮੇਰੇ ਵੱਲੋਂ ਮੈਨੂੰ ਕੋਈ ਕਿਸੇ ਤਰ੍ਹਾਂ ਦਾ ਸਟਾਕ ਚੈੱਕ ਨਹੀਂ ਕਰਾਇਆ ਗਿਆ ਨਾ ਰਕਾਰਡ ਦਿੱਤਾ ਗਿਆ। ਤੁਸੀਂ ਅੱਜ ਦੇਖਿਆ ਸੀ। ਹਾਂ ਅਸੀਂ ਜਿੰਦਾ ਫੁੱਲ ਨੂੰ ਪ੍ਰੰਤੀ ਇਹ ਹੈ। ਤਾਂ ਕਿਤਾ ਇਹ ਸਮਾਨੇ ਸਾਹਮਣਾ ਸੀਗਾ ਸਾਰਾ ਇਹ ਸਮਾਨ ਸਾਹਮਣਾ ਸੀਗਾ ਪਰ ਅਸੀਂ ਬੇਨਤੀ ਕਰਦੇ ਹਾਂ ਵੀ ਇਸ ਦੇ ਸਾਰੇ ਦੇ ਪੈਸੇ ਪ੍ਰਵਾਇਜਣ ਤੇ ਜੋ ਜਿਹੜੀ ਸੀਐਮਐਸ ਮਾਰਕੀਟ ਸੈਟੀ ਹੈ ਇਹਨੂੰ ਬਚਾਇਆ ਜਾ ਸਕੇ ਇਹਦੇ ਪੈਸੇ ਪਰ ਹੱਕਦਾਰ ਕੋਣ ਹੈ ਜੀ ਹੁਣ ਸੀਐਮਐਸ ਦਾ ਜਿਹੜੀ ਸਾਫਟ ਕਾਮ ਮੈਨੇਜਰ ਜੀ ਪਰਵਿੰਦਰ ਸਿੰਘ ਜਿਹਦੇ ਪਹਿਲੇ ਇਸ 2018 ਤੋਂ ਪਹਿਲਾਂ ਚਾਰਜ ਸੀਗਾ ਕਿੱਥੇ ਦੀ ਹੁਣ ਡਿਊਟੀ ਨਹੀਂ ਕਿੱਥੇ ਉਹਨਾਂ ਦੀ ਡਿਊਟੀ ਨੇ ਟਨੋਲੀ ਫਰਦਾ ਜੀ ਕਲਾ ਜੀ ਲੋਹੜੀ ਕਲਾ ਜੀ ਹਾਂ ਜੀ ਕੁਫੀ ਕੁਫੀ ਵਿਭਾਗ ਜਰ ਦੇ ਧਿਆਨ ਚ ਲਿਆਤਾ ਜੀ ਉਹਨੇ ਮਾਰ ਕੁਫੀ ਵਿਭਾਗ ਦੇ ਧਿਆਨ ਚ ਪਹਿਲਾਂ ਤੇ ਜ਼ੁਬਾਨੀ ਕਿਹਾ ਜੀ ਫਿਰ ਲਿਖਤੀ ਵੀ ਕਿਹਾ ਜੀ ਉਹਦੇ ਉੱਤੇ ਤੇ ਕਈ ਵਾਰ ਪੱਤਰ ਉੱਚ ਅਧਿਕਾਰੀਆਂ ਨੂੰ ਵੀ ਗੱਢਤੇ ਜੀ ਡੀਆਰ ਸਾਹਿਬ ਏਆਰ ਸਾਹਿਬ ਜੀਆਰ ਸਾਹਿਬ ਰਜਿਸਟਰਾਰ ਸਾਹਿਬ ਤੇ ਮੰਤਰੀ ਸਾਹਿਬ ਨੂੰ ਵੀ ਕਾਪੀ ਕੱਢੀ ਗਈ ਜੀ ਇਹਦੇ ਸਬੰਧ ਚ ਸਭ ਦੇ ਧਿਆਨ ਚ ਲਿਆ ਕੇ ਜੀ ਫਿਰ ਇਹੀ ਅਸੀਂ ਬੇਨਤੀ ਕਰਦੇ ਆਂ ਵੀ ਇਹ ਜਿਹੜਾ ਪੀਸ ਦੀ ਜਿਹੜੇ ਬਣਦੇ ਫੈਸਲੇ ਉੱਪਰ ਆਏ ਜਿਹੜਾ ਸਮਾਨ ਹੈ ਜੀ ਇਹ ਕੌਣ ਲੋਕ ਚੁਜ਼ ਕਰਦੇ ਨੇ ਜਿਨ੍ਹਾਂ ਨੂੰ ਦਿੱਤਾ ਜਾਂਦਾ ਹੈ ਇਹ ਸਮਾਨ ਹੈ ਜੀ ਉਹਰੇ ਉਹਰੇ ਬਿੱਲ ਕੱਟ ਕੇ ਮਤਲਬ ਉਹਰੇ ਜਿਹੜੇ ਸਭਾ ਵੱਜ ਕੇ ਜਾ ਜਾਂਦਾ ਕਿ ਤੇਰੇ ਲੋਕ ਖੇਤੀਬਾੜੀ ਸਭਾਾਂ ਚ ਖੇਤੀਬਾੜੀ ਸਭਾਾਂ ਚ ਹਾਂ ਜੀ ਜਿਹੜੀ ਖੇਤੀਬਾੜੀ ਸਭਾਾਂ ਬਣਦੀ ਜੀ ਫਿਰ ਉਹਨਾਂ ਦੇ ਵਿੱਚ ਘਰਾਂ ਚ ਲੋਕ ਵਰਤਦੇ ਨਹੀਂ ਹਾਂ ਜੀ ਘਰਾਂ ਚ ਵਰਤਦੇ ਦੇ ਜੀ ਹੁਣ ਕੀ ਲੱਗਦਾ ਹੈ ਕੋਈ ਨਾਲ ਲੱਗਣ ਜੋਗ ਆ ਜੀ ਇਹ ਜ਼ਹਿਰ ਬਣਿਆ ਹੋਇਆ ਸਮਾਨ ਹੈ ਜੀ ਇਹ ਮੈਨੂੰ ਧੱਕੇ ਨਾਲ ਦਿੱਤਾ ਜਾ ਰਿਹਾ ਮੈਂ ਮੰਗ ਕਰਦਾ ਬੇਨਤੀ ਕਰਨਾ ਵੀ ਇਹ ਸਭਾ ਬਚਾਈ ਜਾਵੇ ਤੇ ਇਹਦੇ ਬਣਦੇ ਪੈਸੇ ਭਰਾਈ ਜਾਵੇ ਕੋਈ ਪ੍ਰੈਸ਼ਰ ਵੀ ਤੁਹਾਡੇ ਤੇ ਤੇ ਪ੍ਰੈਸ਼ਰ ਮੈਂ ਕਿਵੇਂ ਵੱਲੋਂ ਕਿਹਾ ਜਾ ਰਿਹਾ ਵੀ ਤੂੰ ਸਟਾਕ ਲੈ ਕੇ ਵੀ ਉਹਦਾ ਰਿਕਾਰਡ ਪੂਰਾ ਕਰਕੇ ਤੇ ਕੰਮ ਚਲਾਓ ਪਰ ਮੈਂ ਨਹੀਂ ਚਾਹੁੰਦਾ ਕਿ ਇਸ ਤਰ੍ਹਾਂ ਦੀ ਕੋਈ ਗਲਤੀ ਕਰਾਂ ਜਿਹੜਾ ਅੱਗੇ ਮੈਨੂੰ ਭੁਗਤਣੀ ਪਵੇ ਮੈਂ ਤਾਂ ਇਹੀ ਬੇਨਤੀ ਕਰਦਾ ਵੀ ਜਿਹਦੇ ਬਣਦੇ ਪੈਸੇ ਭਰਾਈ ਜਾਣ ਤੇ ਜੋ ਨੁਕਸਾਨ ਹੋਣ ਤੋਂ ਬਚ ਰਹੇ ਸਵਾ ਜਿਹੜੀ ਨੁਕਸਾਨ ਹੋਣ ਤੋਂ ਬਚ ਰਹੇ ਬੀਬੀ ਜੀ ਨਾ ਮਤੋਂ ਡੱਕੀ ਆਉਦਾਂ ਨਹੀਂ ਮੈਂ ਪਰਮਿੰਦਰ ਸਿੰਘ ਸਾਫ ਦਾ ਨਿਗਰਾਨੀ 70 ਦਿਨ ਇੰਟਨੂ ਵੀ ਕਲਾ ਤਾ ਇਹ ਜਿਹੜਾ ਮਾਲ ਹੈ ਜੀ ਕੀ ਕੰਡੀਸ਼ਨ ਹੈ ਦੀ ਜੋ ਬਲਵਿੰਦਰ ਜੀ ਨੇ ਐਨਡਿਕਸ਼ਨ ਲਗਾਇਆ ਨੇ ਕਿ ਮਾਲ ਸਾਰਾ ਹੀ ਨਾਲ ਵਰਤਨਯੋਗ ਹੈਗਾ ਔਰ ਮੈਨੂੰ ਧੱਕੇ ਨਾਲ ਥੋਪਿਆ ਜਾ ਰਿਹਾ ਹੈਗਾ ਇਹ ਸਟਾਕ ਜਦੋਂ ਮੈਂ ਇਹ ਚਾਰਜ ਛੱਡੇਗਾ ਸੀ ਉਦੋਂ ਬਕਾਇਦਾ ਡੇਟ ਚ ਹੈਗਾ ਸੀ ਡੇਟ ਚ ਹੈਗਾ ਸੀ ਹਾਂ ਜੀ ਪੁਣੇ ਦੀ ਡੇਟ ਕਿਸ ਤਰ੍ਹਾਂ ਦੀ ਹੁੰਦੀ ਹੈ ਦੇਖੀ ਹਾਂ ਜੀ ਡੇਟ ਐਕਸਪਾਇਰੀ ਦੀ ਹੈ ਐਕਸਪਾਇਰੀ ਡੇਟ ਹਾਂ ਜੀ ਕਿਹੜੀ ਡੇਟ ਦਾ ਮਾਲ ਆਪਣੇ ਜੀ ਇਹ ਜਿਹੜੇ ਮੇਰੇ ਕੋਲ 24 ਤਾਂ 24 ਨੂੰ ਮੇਰੇ ਕੋਲ ਚਾਰਜ ਗਿਆ ਸੀ ਉਹ ਡੇਟ ਹੈਗੀ ਸੀ ਅਰੇ ਜੀ ਕੋਲ ਤਾਂ ਬਹੁਤ ਸਾਰਾ ਮਾਲ 23 ਦਾ ਵੀ ਪਿਆ ਹੈਗਾ ਹੁਣ ਦੇਖਿਆ ਸੀ ਚੱਕ ਇਸ ਤਰ੍ਹਾਂ ਉਹ ਪੁਰਾਣੇ ਮੈਨੇਜਰ ਰਹੇ ਸੀ ਗਗਨਦੀਪ ਸਿੰਘ ਉਹਨੂੰ ਵੀ ਮਾਲ ਇੱਥੇ ਪਿਆ ਹੈਗਾ ਹਾਂਜੀ ਇੱਕ ਕਾਰਮਕੀ ਹੈ ਇੰਨਾ ਸਮਾਂ ਇੱਥੇ ਮਾਲ ਇਸੇ ਬੰਦ ਕਮਰੇ ਦੇ ਵਿੱਚ ਪਿਆ ਰਿਹਾ ਹੈਗਾ ਕੀ ਕਾਰਨ ਹੈਗਾ ਮੇਰੇ ਕੋਲ ਵਿਚਾਰ ਚੱਲ ਗਿਆ ਸਰਪਰਨਾ ਇਹਦਾ ਜ਼ਿੰਮੇਵਾਰ ਕੌਣ ਹੈ ਜੀ ਕਿਹਨੂੰ ਮੰਨਦੇ ਉਸ ਜ਼ਿੰਮੇਵਾਰ ਕੋਈ ਜੀ 24 ਤੱਕ ਜਦੋਂ ਮੈਂ ਜ਼ਿੰਮੇਵਾਰ ਸੀ ਉਹ ਟੋਡੇ ਉੱਚ ਅਧਿਕਾਰੀਆਂ ਦੇ ਕਿਸੇ ਦੇ ਧਿਆਨ ਦੇ ਵਿੱਚ ਹੈਗਾ ਇਹ ਵੀ ਇੱਥੇ ਮਾਲ ਜਿਹੜਾ ਉਹ ਗਲ ਸੜ ਕੇ ਉਰੇ ਬਿਲਕੁਲ ਐਕਸਪਾਇਰ ਹੋ ਰਿਹਾ ਹੈਗਾ ਜਹਾਰ ਬਣਿਆ ਪਿਆ ਉਹ ਕਾਰਨ ਬਾਰਸ਼ ਦਾ ਵੀ ਚੱਕਰ ਚੋਰ ਰਹੀ ਪਣੀ ਪਾਣੀ ਗੁਣੀ ਆਉਂਦਾ ਰਹੇ ਕਿਉਂਕਿ ਸੀਵਰੇਜ ਦਾ ਪਾਣੀ ਕੱਢਦਾ ਪਰਦਾ ਸੀ ਦੇ ਵਿੱਚ ਪਾਣੀ ਪਾਣੀ ਦਾ ਖਰਾਬ ਹੋਇਆ ਹੈ ਹਾਂਜੀ ਤੇ ਹੁਣ ਕੀ ਕਹਿਣਾ ਚਾਹੁੰਦੇ ਜਿੱਦਾਂ ਇਹਨਾਂ ਨੇ ਕਿਹਾ ਹੈਗਾ ਕਿ ਮੈਨੂੰ ਸੁਮਾਇਆ ਜਾ ਰਿਹਾ ਹੈਗਾ ਸਮਾਰਟ ਹੋਰੇ ਕਿਸੇ ਪ੍ਰਸ਼ਾਸਨ ਅਧਿਕਾਰੀ ਦੇ ਧਿਆਨ ਚ ਲਿਆ ਤੋ ਹਾਂਜੀ ਕੀ ਤੁਸੀਂ ਕੀ ਕਹਿਣਾ ਚਾਹੁੰਦੇ ਮੈਨੂੰ 31 ਤਨ 24 ਤੱਕ ਸਾਲ ਹੋ ਗਿਆ ਸੀ ਚਾਰ ਦਿੱਤੇ ਸੀ ਉਸ ਤੋਂ ਬਾਅਦ ਤੁਹਾਡਾ ਕੁਝ ਨਹੀਂ ਆਇਆ ਕਿਉਂਕਿ ਜੋ ਵਰਤਨ ਜੋ ਹੈਗਾ ਹਿਮਾਲ ਸਰਮੰਤਾਂ ਦੇ ਵਰਤਨ ਕਿੱਥੇ ਹੈ ਸਰ ਸੁਭਮਨ ਸਰ ਆਸ਼੍ਰੀਪ ਸਿੰਘ ਜੀ ਕੋਪਸਟਿੰਗ ਮੈਂ ਫੋਕਲ ਪੁਆਇੰਟ ਦੜਬਾ ਦਾ ਇਨਸਪੈਕਟਰ ਆਈ ਹਾਂ ਕੋਆਪਰੇਟਿਵ ਇਨਸਪੈਕਟਰ ਸੰਦੀਪ ਪੂਰੇ ਅਧਿਕਾਰੀ ਨੂੰ ਫੋਲ ਲੈਂਦਾ ਸਹੀ ਜੀ ਉਹਨਾਂ ਨੇ ਕਿ ਮਾਲ ਦਿਖਾਇਆ ਜੀ ਕਮਰਾਂਪੁਰ ਤੇ ਇਸ ਦਿਨ ਦਾ ਤੋਂ ਆਪਣੇ ਲਿਆ ਹਾਂ ਜੀ ਮਾਲ ਦੀ ਫਿਨਿਸ਼ ਬੜੀ ਖਾਸ ਆ ਜੀ ਕੀ ਕਾਰ ਹੈ ਇਹ ਬਾਏ ਪਹਿਲਾਂ ਦਾ ਹੀ ਹੋਇਆ ਹੈ ਜੀ ਇਹ 2023 ਦੇ ਐਮ ਐਨ ਲੱਗਦੇ ਦੀ ਪਰਚੇਜ਼ ਪਰਚੇਜ਼ ਪੁਰਾਣੀ ਹੈ ਤੇ ਸੇਲ ਹੋਇਆ ਨਹੀਂ ਕਿੰਨਾ ਸਮਾਂ ਹੋ ਗਿਆ ਜੀ ਮਾਲ ਨੂੰ ਤੇਈ ਤੋਂ ਹੀ ਪਿਆ ਹੋਣਾ ਜੀ ਮੇਰੀ ਜੁਆਇਨਿੰਗ ਤੋਂ ਤਾਂ ਪਹਿਲਾਂ ਦਾ ਹੀ ਪਿਆ ਹਾਂ ਜੀ ਇਸ ਵਰਸਲ ਕਾਰਬੇ ਕੀ ਹੈ ਜਿਹੜਾ ਜੀ ਤੁਮ ਨਹੀਂ ਕੀਤਾ ਗਿਆ ਹੈਗਾ ਕਿੱਥੇ ਭੇਜਣਾ ਆਉਂਦਾ ਹੈ ਮਾਲ ਕਿੰਨਾਂ ਲੋਗਾਂ ਨੂੰ ਜੂਰ ਕਰਵਾਉਣਾ ਆਉਂਦਾ ਹੈ ਇਹ ਸੋਸਾਇਟੀਜ਼ ਚ ਭੇਜਣਾ ਦਾ ਜਿਹੜੇ ਆਪਣੇ ਪੈਕਸ ਹੁੰਦੀਆਂ ਨੇ ਪ੍ਰਾਇਮਰੀ ਐਗਰੀਕਲਚਰ ਤੇ ਉਹ ਇਹ ਮੈਨੇਜਰਸ ਨੂੰ ਪਤਾ ਹੋਣਾ ਵੀ ਕਿਉਂ ਗਿਆ ਨਹੀਂ ਜਾਂ ਕਿਉਂ ਇਹਦੀ ਡਿਮਾਂਡ ਨਹੀਂ ਕਿਉਂ ਡਿਮਾਂਡ ਤੋਂ ਵੱਧ ਮੰਗਵਾਇਆ ਗਿਆ ਉਸ ਕਾਰਨ ਕਰਕੇ ਖਰਾਬ ਹੋ ਗਈ ਮਾਲ ਮੇਰੇ ਹਿਸਾਬ ਨਾਲ ਤਾਂ ਇਹੀ ਇੱਕ ਰੀਜ਼ਨ ਹੈ ਜੀ ਕਿ ਡਿਮਾਂਡ ਤੋਂ ਵੱਧ ਸਪਲਾਈ ਆ ਗਈ ਤਾਂ ਹੀ ਹੋ ਸਕਦਾ ਹੈ ਰੀਜ਼ਨ ਇਹ ਤਾਂ ਤੇ ਜਿਹੜਾ ਮਾਲ ਖਰੀਦੇ ਜਿਉਂਦੇ ਜੀ ਮਾਲ ਐਕਸਪਾਇਰ ਹੈ ਸਾਰਾ ਜੀ ਜਿਹੜੀ ਨੂੰ ਇੱਥੇ ਇਹਨਾਂ ਨੂੰ ਗੁਰਵਿੰਦਰ ਸਿੰਘ ਨੂੰ ਕਿਹਾ ਜਾ ਰਿਹਾ ਤੁਸੀਂ 4 ਦਿਨ ਤੀ ਮਾਲ ਦਾ ਸਟਾਕ ਦਾ ਸੰਭੋ ਤਾਂ ਇਹਦੀ ਮੋਟ ਕਿਹਾ ਜਾ ਰਿਹਾ ਕਿ ਇਹਦੀ ਮੋਟ ਪ੍ਰੋਵਾਈ ਜAVE ਮੈਂ ਇਹ ਖਰਾਬ ਮਾਲ ਨਹੀਂ ਸੰਭਦਾ ਹਾਂਜੀ ਕਿਵੇਂ ਦੇਖ ਲਵਾਂ ਤੁਸੀਂ ਕੀ ਕੰਮ ਚਾਹੀਦਾ ਇਹ ਵੇਖਦੇ ਆਂ ਜੀ ਯਾਰ ਸਾਬ ਲਈ ਯਾਰ ਸਾਬ ਨੂੰ ਮੈਂ ਰਿਪੋਰਟ ਕਰਦਾ ਇਹਦੀ ਕੰਡੀਸ਼ਨ ਬਾਰੇ ਜੋ ਵੀ ਸਟਾਕ ਹੈ ਇਹਦੀ ਕੰਡੀਸ਼ਨ ਬਾਰੇ ਰਿਪੋਰਟ ਕਰ ਦੂੰਗਾ ਕੀ ਲੱਗਦੀ ਕੰਡੀਸ਼ਨ ਵੈਸੇ ਤੁਹਾਨੂੰ ਮਾਲ ਨਹੀਂ ਪਈ ਤੁਸੀਂ ਚਾਹੇ ਕੰਡੀਸ਼ਨ ਡੇਟ ਐਕਸਪਾਇਰੀ ਹੋਈ ਪਈ ਹੈ ਜੀ ਫਿਰ ਤਾਂ ਯੂਜੇਬਲ ਨਹੀਂ ਹੈਗੀ ਯੂਜੇਬਲ ਐਨੀਵੇਜ਼ ਹਾਂ ਤੇ ਹੁਣ ਅਧਿਕਾਰੀਆਂ ਨੂੰ ਤੁਸੀਂ ਧਿਆਨ ਚ ਲਿਆਤਾ ਜੀ ਸਾਰਾ ਇਹ ਅੱਜ ਮੈਂ ਰਿਪੋਰਟ ਕਰੂੰਗਾ ਪਹਿਲਾਂ ਸਾਬਕਾ ਮੈਨੇਜਰ ਨੂੰ ਮੇਰੇ ਕੱਢੇ ਹੋਏ ਨੇ ਲੈਟਰਸ ਕਿ ਸਟਾਕ ਤੇ ਰਿਕਾਰਡ ਇਹਨਾਂ ਦੇ ਹਵਾਲੇ ਕੀਤਾ ਜਾਵੇ ਪਹਿਲਾਂ ਕਈ ਕਾਫੀ ਮੀਟਿੰਗਸ ਵੀ ਹੋਈਆਂ ਪਰ ਗੱਲ ਪੂਰਨੀ ਜੜੀ ਉਦੋਂ ਅੱਜ ਖੋਲਿਆ ਇਹਦਾ ਜਿੰਦਾ ਤੇ ਮੈਂ ਵੀ ਸਟਾਕ ਅੱਜ ਹੀ ਦੇਖਿਆ ਥੋੜਾ ਜਿਹਾ ਕਿਰਿਯੂ ਬਮੋਰ ਨਾਮ ਦਾ ਕਿਰੀ ਅਨਗੱਲੀ ਕਾਲ ਕਰਤਾ ਹੈ ਇਹ ਦੇਖੋ ਜੀ ਮਰਾ ਜਿਹਨੇ ਬਾਇਆ ਕੀਤਾ ਉਹਦੀ ਇਹ ਮੰਦਾ ਕਿਉਂਕਿ ਡਿਮਾਂਡ ਤੋਂ ਵੱਧ ਬਾਇ ਹੋ ਗਿਆ ਇਹਦਾ ਨੂੰ ਨੁਕਸਾਨ ਹੈ ਜੀ ਜਿਹੜਾ ਇਹਦਾ ਸਰਕਾਰ ਨੂੰ ਨੁਕਸਾਨ ਹੋ ਜਾਏਗਾ ਕਿਸ ਦਾ ਨੁਕਸਾਨ ਹੋ ਜਾਏ ਇਹਦਾ ਵੇਖਦੇ ਆਂ ਜੀ ਕਾਰਵਾਈ ਦੇ ਵਿੱਚ ਪਾਉਨੇ ਆ ਕੀ ਦਾ ਪਹਿਲਾਂ ਇਥੇ ਜੂਰੀ ਜਿਹੜੀ ਸੀ ਇੱਥੇ ਵੈਸਤਾ ਕਮੇਟੀ ਹੁੰਦੀ ਹੈ ਜੀ ਕਮੇਟੀ ਪਰ ਕਮੇਟੀ 2019 ਤੋਂ ਨਹੀਂ ਹੈਗੀ 2019 ਤੋਂ ਬਾਅਦ ਨਹੀਂ ਹੈਗੀ ਉਸ ਤੋਂ ਬਾਅਦ ਪ੍ਰਸ਼ਾਸਕ ਦੀਆਂ ਹੁੰਦੀਆਂ ਨੇ ਦੋ ਟਰਮਸ ਫਿਰ ਪ੍ਰਸ਼ਾਸਕ ਦੀ ਵੀ ਮਿਆਦ ਖਤਮ ਹੋ ਗਈ ਫਿਰ ਸੁਪਰਵਾਈਜ਼ਰੀ ਕਮੇਟੀ ਬਣੀ ਸੀ ਉਦੀ ਮਿਆਦ ਵੀ ਖਤਮ ਹੋ ਗਈ ਹੁਣ ਫਿਲਹਾਲ ਇੱਥੇ ਕੱਲੇ ਮੈਨੇਜਰ ਨੇ ਤੇ ਜਿਹੜੀ ਇਹ ਸੋਸਾਇਟੀ ਹੈ ਇਹ ਏਆਰ ਸਾਹਿਬ ਦੇ ਅੰਡਰ ਆਉਂਦੀ ਹੈ ਅਧਿਕਾਰ ਖੇਤਰ ਚ ਇਨਸਪੈਕਟਰ ਦੇ ਅਧਿਕਾਰ ਖੇਤਰ ਚ ਨਹੀਂ ਆਈ ਤੇ ਇਨਸਪੈਕਟਰ ਸਾਹਿਬ ਇਸ ਤੇ ਜਿਹੜਾ ਹੁਣ ਸਮਾਨ ਸਾਰਾ ਸਮਗਰੀ ਇਹ ਲੱਗਦਾ ਹੋਵੇ ਨਸ਼ਟ ਕੀਤੀ ਜਾਏਗੀ ਸਭ ਇਹ ਦੇਖਦੇ ਆ ਜੇ ਤਾਂ ਜੇ ਐਕਸਚੇਂਜ ਹੋ ਜੇ ਕਿ ਸਭ ਨਾਲ ਜਿੰਨਾ ਤੋਂ ਵੀ ਇਹਨਾਂ ਨੇ ਲਈ ਹੈ ਇਹ ਸਾਹਿਬ ਕਾ ਮੈਨੇਜਰ ਦੱਸਣਗੇ ਇਹਦਾ ਕੀ ਹੱਲ ਕੀਤਾ ਜਾ ਸਕਦਾ ਜਾਂ ਉਹ ਕਰਕੇ ਲੈਣ ਨਹੀਂ ਪਹੁੰਚੇਗੀ ਜੀ ਐਕਸਪਾਇਰ ਨਹੀਂ ਜੀ ਨਹੀਂ ਬਿਲਕੁਲ ਨਾ ਮੈਂ ਜਗਵਿੰਦਰ ਸਿੰਘ ਮਾਲਪੁਰ ਐਕਸ ਪ੍ਰੈਜ਼ੀਡੈਂਟ ਸੀਸੀਐਮਐਸ ਦੜਵਾ ਤੇ ਬਤੌਰ ਮੈਂ ਹੁਣ ਸਭਾ ਦਾ ਜਨਰਲ ਮੈਂਬਰ ਜਨਰਲ ਮੈਂਬਰ ਮੁਢਲਾ ਮੈਂਬਰ ਹੋਣ ਦੇ ਨਾਤੇ ਗੱਲਬਾਤ ਕਰ ਰਿਹਾ ਕਿੱਦਾਂ ਦੇਖ ਰਹੇ ਹੋ ਜੀ ਸਾਹਮਣੇ ਆ ਰਿਹਾ ਹੈ ਜੜਵਾ ਦੇ ਵਿੱਚ ਅੱਜ ਇਹ ਰੂਮ ਦਾ ਜਿਹੜਾ ਕਾਲਾ ਤੋੜਿਆ ਗਿਆ ਇਹਦੇ ਵਿੱਚ ਮਾਲ ਹੈ ਜਿਹੜਾ ਸਾਰਾ ਹੀ ਵਰਤਨਯੋਗ ਨਹੀਂ ਹੈਗਾ ਇਸ ਤਰ੍ਹਾਂ ਦੀ ਕੰਡੀਸ਼ਨ ਨਜ਼ਰ ਆ ਰਹੀ ਹੈ ਤੁਹਾਨੂੰ ਕੀ ਲੱਗਦਾ ਹੈ ਕਿ ਸੋਸਾਇਟੀ ਦੇ ਵਿੱਚ ਐਦਾਂ ਦਾ ਕੁਝ ਚੱਲਦਾ ਹੈਗਾ ਸਾਰਾ ਤੁਰ ਬੇਨਤੀ ਹੈ ਜੀ ਜਿਹੜਾ ਇਹ 14 ਤੋਂ ਲੈ ਕੇ 19 ਤੱਕ ਮੈਂ ਇਸ ਦਾ ਪ੍ਰੈਜ਼ੀਡੈਂਟ ਸੀਗਾ ਤੇ ਇਹ ਸਭਾ ਬੜੀ ਸਮੁੱਚੇ ਪੰਜਾਬ ਦੇ ਵਿੱਚ ਬੜੀ ਮਨਾਫੇ ਵਾਲੀ ਸਭਾ ਸੀ ਤੇ ਕਿਸਾਨਾਂ ਇਹਨਾਂ ਸੰਬੰਧ ਕਿਸਾਨ ਕਿਸਾਨ ਲੋਕ ਸਿੱਧੇ ਡਾਇਰੈਕਟ ਉਹਦੇ ਵਿੱਚ ਦੋ ਤਿੰਨ ਡਾਇਰੈਕਟਰ ਆਉਂਦੇ ਨੇ ਤਿੰਨ ਸੁਭਾਵਾਂ ਵੱਲੋਂ ਐਗਰੀਕਲਚਰ ਸੁਭਾਵਾਂ ਵੱਲੋਂ ਆਉਂਦੇ ਨੇ ਇਹ ਬੋਰਡ ਬਣਦਾ ਤੇ 19 ਤੋਂ ਬਾਅਦ ਸਾਡੀ ਮਿਆਦ ਖਤਮ ਹੋ ਗਈ ਸਾਡੀ ਹਾਈ ਕੋਰਟ ਦੇ ਆਰਡਰਾਂ ਮੁਤਾਬਕ ਵੀ ਇਹ ਸਰਕਾਰ ਮੌਜੂਦੀ ਸਰਕਾਰਾਂ ਨੇ ਚੋਣ ਨਹੀਂ ਕਰਾਈ ਇਹਦੀ ਤੇ ਅਸੀਂ ਹਾਈ ਕੋਰਟ ਤੱਕ ਲੜੇ ਵਿਦਟ ਚੋਣ ਹੋਣੀ ਚਾਹੀਦੀ ਹੈ ਪਰ ਇਹ ਵਿਭਾਗੇ ਨੇ ਆਪ ਦਾ ਪ੍ਰਸ਼ਾਸਕ ਲਾ ਕੇ ਜਿਵੇਂ ਇਹਦਾ ਪ੍ਰਸ਼ਾਸਕ ਏਆਰ ਸੁਨਾਮ ਹੁੰਦਾ ਤੇ ਇਹ ਵਿਭਾਗੇ ਨੇ ਇਸ ਵਾਰ ਪਹਿਲਾਂ ਚੋਣ ਨਹੀਂ ਕਰਾਈ ਇਹ ਬਹੁਤ ਵੱਡੀ ਗਲਤੀ ਹੈ ਜੀ ਹਾਈ ਕੋਰਟ ਦੇ ਆਰਡਰਾਂ ਦੀ ਵੀ ਪਰ ਹੁਣ ਜਿਹੜੀ ਕੰਡੀਸ਼ਨ ਹੈ ਜਿਹੜਾ ਮਾਲ ਹੈ ਇਹ ਬਿਲਕੁਲ ਡੈਮੇਜ ਹੈ ਇਹ ਪੁਰਾਣਾ ਖੀਦਿਆ ਹੋਇਆ ਹੈ ਜੋ ਇਹ ਜਿਹੜਾ ਇਹ ਨਾ ਇਹ ਕੋਈ ਕਿਸਾਨਾਂ ਨੂੰ ਜਾਂ ਲੋਕਾਂ ਨੂੰ ਦੇਣ ਦੇ ਯੋਗ ਨਹੀਂ ਹੈ ਇਸ ਕਰਕੇ ਜਿਹੜਾ ਹੁਣ ਮੌਕੇ ਦਾ ਮੈਨੇਜਰ ਹੈ ਬਲਵਿੰਦਰ ਸਿੰਘ ਉਸ ਨੂੰ ਮੇਰੇ ਹਿਸਾਬ ਨਾਲ ਇਹ ਹੈ ਵੀ ਜੋ ਪੁਰਾਣਾ ਮਰੇਜਰ ਪ੍ਰਮੇਂਦਰ ਸਿੰਘ ਐਕਸ ਮਰੇਜਰ ਉਹ ਬਣਦੇ अमाउंट ਪੈਸੇ ਜਮਾ ਕਰਾਵੇ ਕਿਉਂਕਿ ਡੈਮੇਜ ਹੋ ਗਿਆ ਉਹ ਉਹ ਸਾਰੇ ਆਪਣੇ ਸਭਾਵਾਂ ਚੋਂ ਲੈ ਕੇ ਆਵੇ ਕਿੱਥੋਂ ਉਹ ਸਮਾਨ ਵੇਚਿਆ ਉਹ ਸਾਰੇ ਉਹ ਮਤਲਬ ਲਗਦੀ ਰੂਪ ਦੇ ਵਿੱਚ ਇਹਨੂੰ ਜਮਾ ਕਰਾਇਆ ਜਾਵੇ ਇੱਕ ਇਹਦੀ ਚੀਜ਼ ਹੈ ਜਿਹੜੀ ਮਰੇਜਰ ਪ੍ਰਮੇਂਦਰ ਸਿੰਘ ਨੇ ਬੜੀ ਜਾਣ ਕੇ ਲਈ ਕੀਤੀ ਹੈ ਉਹਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ ਤੇ ਇੱਕ ਜੋ ਇਹਦਾ ਸਵਾ ਦਾ ਪ੍ਰਸ਼ਾਸਕ ਹੈ ਏਆਰ ਸੁਨਾਮ ਉਹਦੀ ਬਹੁਤ ਵੱਡੀ ਜ਼ਿੰਮੇਵਾਰੀ ਹੈ ਉਹ ਏਆਰ ਵੀ ਹੈ ਤੇ ਪ੍ਰਸ਼ਾਸਕ ਵੀ ਹੈ ਪ੍ਰਸ਼ਾਸਕ ਨੂੰ ਉਸ ਟਾਈਮ ਲੱਗਦਾ ਜਦੋਂ ਕੋਈ ਹਾਲਾਤ ਇਹ ਹੋ ਜਾਂਦੇ ਵੀ ਸਵਾ ਸੈਡੀ ਨਾ ਚਲਾ ਸਕੀ ਉਹ ਚੋਣ ਨਾ ਹੋਵੇ ਉਹ ਸਰਕਾਰ ਤੋਂ ਦਰਖਾਹ ਲੈਂਦੇ ਬਹੁਤ ਵੱਡੀ ਜ਼ਿੰਮੇਵਾਰੀ ਹੈ ਉਹਦੇ ਵੀ ਵਿਭਾਗਿਕ ਕਾਰਵਾਈ ਹੋਣੀ ਚਾਹੀਦੀ ਮੇਰਾ ਮੰਨਣਾ ਹੈ ਜਾਂਚ ਦੀ ਮੰਗ ਕਰਦੇ ਹਾਂ ਜਾਂਚ ਦੀ ਮੰਗ ਕਰਦੇ ਹਾਂ ਕੋਈ ਸਕੈਮ ਨਿਕਲ ਸਕਦਾ ਹੈ ਹਾਂ ਵੱਡਾ ਨਿਕਲ ਸਕਦਾ ਹੈ ਜੀ ਹਾਂ ਕਿਉਂ ਇਹ ਜਿਹੜਾ ਏਰੀਆ ਪੇਸ਼ਨ ਤਹਿਸੀਲਪੁਰ ਦਾ ਏਰੀਆ ਪੇਸ਼ਨ ਹੈ ਬਹੁਤ ਵੱਡਾ ਇਹਦਾ ਲੈਂਡ ਜਿਹੜਾ ਉਦੋਂ ਬਾਹਰ ਵੀ ਕੰਮ ਕਰ ਸਕਦੇ ਨੇ ਮਲਟੀਪਰਪਸ ਸਭਾਵਾਂ ਹੋਈਆਂ ਉਹ ਉਹ ਤੋਂ ਵੀ ਆਪਣੇ ਤਸੀਲ ਪੱਧਰ ਹੈ ਜਿਹੜਾ ਦਰਬੰਦ ਤਸੀਲ ਹੈ ਇਹਦਾ ਏਰੀਆ ਪਲੇਸ਼ਨ ਹੈ ਤੇ ਇਸ ਕਰਕੇ ਇਹਦਾ ਜੀ ਉੱਚ ਪੱਧਰ ਜਾਂਚ ਹੋਣੀ ਚਾਹੀਦੀ ਹੈ ਤੇ ਇਹਦਾ ਮੇਰਾ ਮੰਨਣਾ ਹੈ ਵੀ ਇਹਨੂੰ ਸਭਾ ਨੂੰ ਚਲਾਉਣ ਵਾਸਤੇ ਵੀ ਜੋ ਸਟਾਕ ਖੜਾ ਹੈ ਇਸਟਾਕ ਨੂੰ ਇਹਨੂੰ ਆਪਣੇ ਜਿਹੜੇ ਪਹਿਲਾਂ ਸਬੰਧਤ ਮੈਨੇਜਰ ਨੇ ਉਹਨਾਂ ਦੇ ਗਾਲ ਪਾ ਕੇ ਉਹ ਤੋਂ ਪੈਸੇ ਭਰਵਾਏ